ਨਵੀਂ ਪੁਲਿਸ ਬਣਾਉਣੀ ਹੈ ਹੁਣ, ਤਿਆਰ ਹੈ ਬਸ। ਉਹਦਾ ਨਾਮ ਹੈ ਐਸ ਐਸ ਐਫ, ਸੜਕ ਸੁਰੱਖਿਆ ਫੋਰਸ। ਕੱਲੀਆਂ ਸੜਕਾਂ ਤੇ ਨਵੀਆਂ ਗੱਡੀਆਂ, ਟੋਇਟਾ ਹੀਲਿਕਸ ਜਿਹੜੀ ਦੁਬਈ ਪੁਲਿਸ ਕੋਲੇ ਨੇ, ਉਹ ਗੱਡੀਆਂ ਦਿੱਤੀਆਂ ਉਹਨਾਂ ਨੂੰ। ਸਿਰਫ ਸੜਕਾਂ ਤੇ ਰਹਿਣਗੀਆਂ। ਕੋਈ ਟਰੱਕ ਖਰਾਬ ਹੋ ਕੇ ਖੜ ਗਿਆ, ਉਹਨੂੰ ਖਿੱਚ ਕੇ ਪਰਾਂ ਕਰ ਦਿਓ। ਕੋਈ ਐਕਸੀਡੈਂਟ ਹੋ ਗਿਆ, ਰੱਬ ਨਾ ਕਰੇ, ਉਹਨਾਂ ਕੋਲੇ ਗੈਸ ਕਟਰ ਤੋਂ ਲੈ ਕੇ, ਟੋਚਨ ਤੋਂ ਲੈ ਕੇ ਹਰ ਇੱਕ ਫਸਟ ਏਡ ਦੇ ਸਮਾਨ ਤੱਕ, ਤੇ ਨੇੜੇ ਵਾਲਾ ਕੋਈ ਵੀ ਪ੍ਰਾਈਵੇਟ ਜਾਂ ਸਰਕਾਰੀ ਹਸਪਤਾਲ ਉਹਨਾਂ ਦੇ ਸੰਪਰਕ 'ਚ, ਸਭ ਤੋਂ ਨੇੜੇ ਵਾਲੇ ਹਸਪਤਾਲ 'ਚ ਲੈ ਕੇ ਜਾਓ। ਤੁਸੀਂ ਦੇਖਿਓ, ਇਹ ਗੱਲਾਂ ਅਸੀਂ ਕੋਈ ਗਰੰਟੀਆਂ 'ਚ ਨਹੀਂ ਲਿਖੀਆਂ ਮੈਨੀਫੈਸਟੋਆਂ 'ਚ, ਪਰ ਮੈਨੂੰ ਪਤਾ ਜਦੋਂ ਮੈਂ ਐਮਪੀ ਸੀ, ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ 'ਚ, ਉਦੋਂ ਚੌਦਾਂ ਸੀ, ਹੁਣ ਵੱਧ ਗਿਆ। ਪੰਜਾਬ 'ਚ ਇੱਕ ਦਿਨ 'ਚ ਘੱਟੋ ਘੱਟ ਸਤਾਰਾਂ ਤੋਂ ਅਠਾਰਾਂ ਬੰਦੇ ਔਨ the spot accident 'ਚ ਮਰਦੇ ਨੇ ਇੱਕ ਦਿਨ 'ਚ। ਜਿਹਨੂੰ ਮਹੀਨੇ 'ਚ ਕਰ ਲਈਏ ਪੰਜ ਸੌ ਚਾਲੀ, ਜੇ ਬਾਰਾਂ ਨਾਲ ਗੁਣਾ ਕਰ ਲਈਏ ਸਾਲ 'ਚ, ਯਾਨੀ ਕਿ ਸੱਤ ਹਜ਼ਾਰ ਦੇ ਨੇੜੇ ਤੇੜੇ ਬੰਦਾ ਔਨ the spot ਇੱਕ ਸਾਲ 'ਚ ਸੜਕ ਤੇ ਮਰ ਜਾਂਦਾ। ਕਾਰਨ ਖੜੇ ਹੋਏ ਟਰੱਕ 'ਚ ਵੱਜੀ ਜੀ ਗੱਡੀ, ਓਵਰ ਸਪੀਡ ਸੀ ਜੀ, ਪਤਾ ਨਹੀਂ ਲੱਗਿਆ। ਜੇ ਉੱਥੇ ਪੁਲਿਸ ਹੋਊਗੀ, ਜਿਹੜੀ ਨਵੀਂ ਪੁਲਿਸ ਬਣਾਵਾਂਗੇ ਅਸੀਂ, ਉਹ ਨਾਲੇ ਤਾਂ ਉਹਨੂੰ ਦੇਖ ਕੇ ਹੌਲੀ ਚਲਾਉਣਗੇ, ਨਾਲੇ ਉਹ ਆ ਜਿਹੜੇ ਕੋਈ ਗੰਨੇ ਵਾਲੀ ਟਰਾਲੀ, ਕੋਈ ਤੂੜੀ ਵਾਲਾ ਟਰੱਕ ਖੜ ਗਿਆ, ਕੋਈ ਪਲਟ ਗਿਆ, ਉਹ ਕਲੀਅਰ ਕਰ ਦੇਣਗੇ। ਮੈਨੂੰ ਉਮੀਦ ਹੈ ਕਿ ਇਦੋਂ ਵੱਡਾ ਪੁੰਨ ਨਹੀਂ ਹੋਊਗਾ ਜੇ ਆਪਾਂ ਪਹਿਲੇ ਸਾਲ ਨੂੰ ਪੰਜਾਹ ਪਰਸੈਂਟ ਤੇ ਵੀ ਲਈਏ, ਪੈਂਤੀ ਸੌ ਬੰਦੇ ਦੀ ਜਾਨ ਬਚਾ ਦਈਏ, ਇਦੋਂ ਵੱਡਾ ਪੁੰਨ ਹੋਊਗਾ ਕੋਈ? ਇਹ ਕਰਾਂਗੇ ਸ਼ੁਰੂ ਆਪਾਂ। ਕੰਮ ਤਾਂ ਆ ਨੇ ਜੀ ਕਰਨ ਵਾਲੇ, ਇਹ ਰੈਲੀਆਂ ਹੀ ਕਰੀ ਜਾਂਦੇ ਆ। ਉਹਨੇ ਰੈਲੀ ਵੱਡੀ ਕਰ ਲਈ, ਇਹਦੀ ਰੈਲੀ ਛੋਟੀ ਹੋ ਗਈ, ਮੈਂ ਹਾਈ ਕਮਾਂਡ ਨੂੰ ਦੱਸੂ, ਮੈਂ ਲੋ ਕਮਾਂਡ ਨੂੰ ਦੱਸੂ। ਪਤਾ ਨਹੀਂ ਯਾਰ ਇਹਨਾਂ ਦੀ ਹਾਈ ਲੋ ਕਮਾਂਡ। ਕਦੇ ਲੋਕਾਂ ਨਾਲ ਵੀ ਗੱਲ ਕਰ ਲਿਆ ਕਰੋ। ਇੱਕ ਗੱਲ ਮੈਂ ਕਹਿਣਾ ਕਿ ਬਾਕੀ ਜਿਹੜੇ ਲੀਡਰ ਨੇ ਨਾ, ਇਹ ਹਰੇਕ ਕੋਈ ਨਾ ਕੋਈ ਕੋਟੇ ਚੋਂ ਹੈ। ਕੋਈ ਰਾਹੁਲ ਗਾਂਧੀ ਦੇ ਕੋਟੇ ਚੋਂ ਹੈ, ਕੋਈ ਪ੍ਰਿਯੰਕਾ ਗਾਂਧੀ ਵਾਲੇ ਕੋਟੇ ਚੋਂ ਹੈ, ਕੋਈ ਸੋਨੀਆ ਗਾਂਧੀ ਵਾਲੇ ਕੋਟੇ ਚੋਂ ਹੈ, ਕੋਈ ਹਰਸਿਮਰਤ ਕੌਰ ਵਾਲੇ ਕੋਟੇ ਚੋਂ ਹੈ, ਕੋਈ ਮਜੀਠੀ ਵਾਲੇ ਕੋਟੇ ਚੋਂ ਹੈ, ਕੋਈ ਸੁਖਬੀਰ ਵਾਲੇ ਕੋਟੇ ਚੋਂ ਹੈ। ਇੱਕ ਮੈਂ ਆ ਲੋਕਾਂ ਵਾਲੇ ਕੋਟੇ ਚੋਂ ਆ ਜੀ। ਮੈਂ ਤਾਂ ਮੈਨੂੰ ਪੁੱਛ ਰਹੇ ਨੇ ਪੱਤਰਕਾਰ, ਤੁਸੀਂ ਕਿਹੜੇ ਕੋਟੇ ਚੋਂ? ਮੈਂ ਕਿਹਾ ਸਾਢੇ ਤਿੰਨ ਕਰੋੜ ਲੋਕਾਂ ਵਾਲੇ ਕੋਟੇ ਚੋਂ ਆ। ਮੈਂ ਤਾਂ ਮੈਂ ਤਾਂ ਪਬਲਿਕ ਚੋਂ ਆਇਆ ਹੋਇਆ, ਉਦਾਂ ਦਾ ਹੀ ਆ, ਏਦਾਂ ਹੀ ਰਵਾਂਗੇ। ਆਮ ਲੋਕਾਂ ਨੇ ਸਾਨੂੰ ਇੱਥੇ ਪਹੁੰਚਾਇਆ ਤੇ ਆਮ ਲੋਕਾਂ ਦੇ ਨਾਲ ਹੀ ਰਵਾਂਗੇ। ਇੱਕ ਕਰੋੜ ਰੁਪਈਆ ਗੋਲਡ ਮੈਡਲ ਦਾ, ਪਚੱਤਰ ਲੱਖ ਰੁਪਈਆ ਸਿਲਵਰ ਦਾ, ਪੰਜਾਹ ਲੱਖ ਰੁਪਈਆ ਬ੍ਰੌਂਜ਼ ਦਾ, ਤੁਹਾਡਾ ਪੈਸਾ। ਪਹਿਲੇ ਇਹ ਤੋਂ ਪਹਿਲਾਂ ਮੈਨੂੰ ਪਲੇਅਰ ਮਿਲਦੇ ਰਹਿੰਦੇ ਆ, ਉਹ ਕਹਿੰਦੇ ਜੀ ਤੁਸੀਂ ਤਾਂ ਮਤਲਬ ਟੂਰਨਾਮੈਂਟ ਖਤਮ ਹੋਇਆ, ਉਹ ਦਸ ਦਿਨਾਂ 'ਚ ਕਹਿੰਦੇ ਸਾਨੂੰ ਬੁਲਾ ਲੈਂਦੇ ਹੋ ਵੀ ਆ ਜਾਓ, ਪੈਸੇ ਲੈ ਜਾਓ। ਕਹਿੰਦੇ ਪਹਿਲਾਂ ਸਾਨੂੰ ਇਹ ਵੀ ਨਹੀਂ ਪਤਾ ਲੱਗਦਾ ਸੀ ਇਹ ਕਿਹੜੇ ਟੂਰਨਾਮੈਂਟ ਤੇ ਦਿੰਦੇ ਨੇ। ਹੁਣ ਅਸੀਂ ਵੀ ਭੁੱਲ ਜਾਂਦੇ ਸੀਗੇ, ਕਿਉਂਕਿ ਨੇੜੇ ਜਾ ਕੇ ਦਿੰਦੇ ਆ ਨਾ ਵੋਟਾਂ ਵੇਲੇ, ਵੀ ਹੁਣ ਯਾਦ ਰੱਖ ਲੈਣਗੇ ਲੋਕ ਨਾ।
ਸੋ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਇਸ ਸਾਡੇ ਗੁਰੂ, ਸਾਡੇ ਸ਼ਹੀਦ, ਸਾਡੇ ਬਾਈ ਬਾਈ ਤੇਈ ਤੇਈ ਸਾਲ ਦੇ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ, ਉਹ ਸਾਡੇ ਰੋਲ ਮਾਡਲ ਨੇ, ਉਹ ਸਾਡੇ ਕੋਚ ਨੇ।